ਬੀਤੇ 3 ਦਿਨਾਂ ਦੇ ਵਿੱਚ ਹੋਏ ਸੀ ਤਿੰਨ ਮਰਡਰ, ਜਿਸ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸੰਧਵਾਂ ਦੇ ਵਿੱਚ ਬੀਤੀ 6-7 ਦੀ ਰਾਤ ਨੂੰ ਜਗਮੋਹਨ ਸਿੰਘ ਨਾਮਕ ਵਿਅਕਤੀ ਦਾ ਮਰਡਰ ਕਰ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਪੁਲਿਸ ਵੱਲੋਂ ਮ੍ਰਿਤਕ ਦੇ ਭਰਾ ਇੰਦਰਜੀਤ ਸਿੰਘ ਦੇ ਬਿਆਨਾਂ ਤੇ ਥਾਣਾ ਸਦਰ ਕੋਟਕਪੂਰਾ ਵਿਖੇ ਹੱਤਿਆ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਅਤੇ ਬੀਤੀ 8 ਜੁਲਾਈ ਨੂੰ ਪਿੰਡ ਕਮਿਆਣਾ ਦੇ ਇੰਦਰਜੀਤ ਸਿੰਘ ਨਾਮਕ ਵਿਅਕਤੀ ਦਾ ਮਰਡਰ ਹੋਇਆ ਸੀ, ਜਿਸ ਦੇ ਦੌਰਾਨ ਪੁਲਿਸ ਵੱਲੋਂ ਬਿਆਨਾਂ ਦੇ ਆਧਾਰ ਤੇ ਥਾਣਾ ਸਦਰ ਫਰੀਦਕੋਟ ਵਿਖੇ ਹੱਤਿਆ ਦਾ ਮਾਮਲਾ ਦਰਜ ਕਰ ਲਿੱਤਾ ਗਿਆ ਸੀ ਅਤੇ ਬੀਤੀ ਕੱਲ 9 ਜੁਲਾਈ ਨੂੰ ਨਾਨਕਸਰ ਬਸਤੀ ਦੀ ਰਜਨੀ ਉਰਫ ਰਾਜਵੀਰ ਕੌਰ ਨਾਮਕ ਦਾ ਪਤੀ ਵੱਲੋਂ ਹੀ ਮਰਡਰ ਕਰ ਦਿੱਤਾ ਗਿਆ ਸੀ। ਇਹਨਾਂ ਤਿੰਨਾਂ ਕੇਸਾਂ ਨੂੰ ਫਰੀਦਕੋਟ ਪੁਲਿਸ ਵੱਲੋਂ ਸੁਲਝਾ ਲੈਣ ਦਾ ਦਾਅਵਾ ਅੱਜ ਫਰੀਦਕੋਟ ਜ਼ਿਲ੍ਹੇ ਦੇ ਪੁਲਿਸ ਕਪਤਾਨ ਡਾਕਟਰ ਪ੍ਰਗਿਆ ਜੈਨ ਵੱਲੋਂ ਪ੍ਰੈਸ ਕਾਨਫਰੰਸ ਕਰ ਕੀਤਾ ਗਿਆ। ਉਹਨਾਂ ਦੱਸਿਆ ਕਿ ਬੀਤੇ ਦਿਨੀ ਹੋਏ ਤਿੰਨੇ ਮਰਡਰਾਂ ਦੇ ਵਿੱਚ ਨਜਾਇਜ਼ ਸੰਬੰਧ ਕਾਰਨ ਹੀ ਹੋਏ ਹਨ, ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਗਿਆ ਹੈ।
ਫਰੀਦਕੋਟ ਪੁਲਿਸ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਇੱਕ ਬਹੁਤ ਹੀ ਸੂਝਵਾਨ ਤਰੀਕੇ ਨਾਲ ਕੰਮ ਕਰਦੇ ਹੋਏ ਪਿਛਲੇ 4 ਦਿਨਾਂ 'ਚ ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਏਰੀਆਜ਼ 'ਚ ਤਿੰਨ ਮਰਡਰ ਦੀ ਵਾਰਦਾਤਾਂ ਹੋਈਆਂ ਸੀਗੀਆਂ, ਜਿਹ 'ਚ ਇੱਕ ਵਾਰਦਾਤ ਸਿਟੀ ਕੋਟਕਪੂਰਾ ਸੰਧਵਾਂ ਪਿੰਡ 'ਚ ਹੋਈ ਸੀ, ਦੂਜੀ ਜਿਹੜੀ ਵਾਰਦਾਤ ਹੈ ਉਹ ਕਮਿਆਣਾ ਪਿੰਡ 'ਚ, ਤਾਂ ਤੀਜੀ ਕੱਲ ਨਾਨਕਸਰ ਬਸਤੀ 'ਚ ਹੋਈ ਸੀ। ਉਹ ਤਿੰਨੋਂ ਹੀ ਜਿਹੜੇ ਕੇਸਿਸ ਸੀਗੇ, ਇਨੀਸ਼ੀਅਲੀ ਬਲਾਈਂਡ ਮਰਡਰ ਕੇਸਿਸ ਸੀ ਔਰ ਫਰੀਦਕੋਟ ਪੁਲਿਸ ਦੀ team led by SP D and DSP Faridkot, DSP Kotkapura, DSP D ਔਰ SHO Sadar Faridkot, SHO city ਕੋਟਕਪੁਰਾ ਔਰ ਉਹਨਾਂ ਦੀ ਔਰ SHO city 2 Kotkapura, incharge CIA, ਇਹਨਾਂ ਦੀ ਸਾਰੀ ਟੀਮਾਂ ਨੇ ਬਹੁਤ ਹੀ ਸਮਝਦਾਰੀ ਨਾਲ ਕੰਮ ਕਰਦੇ ਹੋਏ ਇਹ ਸਾਰੇ ਹੀ ਬਲਾਈਂਡ ਮਰਡਰ ਕੇਸਿਸ ਨਾ ਹੀ ਸਿਰਫ ਟਰੇਸ ਕੀਤੇ, ਬਲਕਿ ਸਾਰੇ ਹੀ ਦੋਸ਼ੀਆਂ ਨੂੰ ਇਨ ਰਿਕਾਰਡ ਟਾਈਮ ਅਰੈਸਟ ਵੀ ਕੀਤਾ। ਤੇ ਉਹਦੇ ਰਿਗਾਰਡਿੰਗ ਹੀ ਅੱਜ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਨੇ। ਪਹਿਲਾ ਜਿਹੜਾ ਮਾਮਲਾ ਸੀ, ਉਹ 7 ਜੁਲਾਈ ਨੂੰ ਰਜਿਸਟਰ ਹੋਇਆ ਪਿੰਡ ਸੰਧਵਾ ਵਿਖੇ, ਜਿੱਥੇ ਜਗਮੋਹਨ ਸਿੰਘ ਦੀ ਡੈੱਡ ਬੋਡੀ ਜਿਹੜੇ ਖੇਤ ਹੈ ਉਹਦੇ ਚੋਂ ਮਿਲੀ ਸੀ। ਤਾਂ ਜਦੋਂ ਸਾਡੀਆਂ ਟੀਮਾਂ ਉੱਥੇ ਪਹੁੰਚੀ ਤਾਂ ਉਹਦੀ ਜਿਹੜਾ ਵਿਕਟਿਮ ਸੀ, ਉਹਦੀ ਆਈਡੈਂਟੀਫਿਕੇਸ਼ਨ ਹੋਈ, ਉਹਦੀ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਉਹਦੀ ਇੰਜਰੀ ਵੂੰਡ ਦੇਖਾ ਗਿਆ ਤੇ ਇਹ ਪਤਾ ਚੱਲਿਆ ਕਿ ਇਹ ਮਰਡਰ ਕੇਸ ਹੈ, ਇਹ ਨਾਰਮਲ ਇੰਜਰੀ ਨਹੀਂ ਹੈ। ਉਸੀ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਉਹਦੇ ਫੈਮਿਲੀ ਦੇ ਸਟੇਟਮੈਂਟਸ ਲਿਖੇ ਗਏ ਔਰ ਸਾਰੇ ਜਿਹੜੇ ਸ਼ੱਕੀ ਦੋਸ਼ੀ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਔਰ ਸ਼ਾਮ ਤੱਕ ਸਾਡੀ CIA ਦੀ ਟੀਮਸ ਔਰ ਸਾਡੇ ਥਾਣੇ ਦੀ ਟੀਮਾਂ ਨੇ ਬਹੁਤ ਤਵਰਿਤ ਕਾਰਵਾਈ ਕਰਦੇ ਹੋਏ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਔਰ ਇੱਕ ਨਾਬਾਲਿਗ ਵਿਅਕਤੀ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਇਹ 'ਚ FIR number 118 ਮਿਤੀ 7 ਜੁਲਾਈ ਰਜਿਸਟਰ ਹੋਈ ਥਾਣਾ ਸਦਰ ਕੋਟਕਪੂਰਾ under sections 103 subsection 1, 126 subsection 2, 61 subsection 2 and 3 subsection 5 BNS। ਇਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਵਿਕਟਿਮ ਸੀ ਉਹਦੇ ਕੁਝ ਇਲਿਸਿਟ ਰਿਲੇਸ਼ਨਸ ਸੀ ਔਰ ਉਹਦੀ ਤਹਿਤ ਹੀ ਇਹ ਜਦੋਂ ਉੱਥੇ ਪਹੁੰਚਾ ਉਸ ਪਿੰਡ 'ਚ, ਤਾਂ ਫਿਰ ਇਨ ਦੋਸ਼ੀਆਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ ਤੇ ਫਿਰ ਬਹੁਤ ਜ਼ਿਆਦਾ ਬਲੀਡਿੰਗ ਹੋਣ ਕਰਕੇ ਉਹਦੀ ਉੱਥੇ ਡੈਥ ਹੋ ਗਈ। ਤਾਂ ਸਾਡੀ ਟੀਮਾਂ ਨੇ ਇਹ 'ਚ ਦੋਸ਼ੀਆਂ ਇਹਨੂੰ ਟਰੇਸ ਵੀ ਕੀਤਾ ਤੇ ਦੋਸ਼ੀਆਂ ਨੂੰ ਵੀ ਟਾਈਮਲੀ ਅਰੈਸਟ ਕੀਤਾ। ਜਿਹੜਾ ਸੈਕੰਡ ਮਰਡਰ ਕੇਸ ਸੀ, ਉਹ ਪਿੰਡ ਕਮਿਆਣਾ ਦਾ ਹੈ, ਜਿਹਦੇ 'ਚ 8 ਜੁਲਾਈ ਨੂੰ ਇੰਦਰਜੀਤ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਡੈੱਡ ਬੋਡੀ ਉੱਥੇ ਮਿਲੀ ਉਹਦੇ ਘਰ 'ਚ। ਔਰ ਇਹ ਵੀ ਕੰਪਲੀਟਲੀ ਬਲਾਈਂਡ ਮਰਡਰ ਕੇਸ ਸੀ, ਜਿਹਦੇ 'ਚ ਇੰਦਰਜੀਤ ਸਿੰਘ ਆਪਣੇ ਘਰੇ ਮੰਜੇ ਤੇ ਸੀ ਔਰ ਉਹਦੇ ਸਿਰ ਤੇ ਇੱਕ ਵੂੰਡ ਸੀ, ਜਿਹੜਾ ਕਲੀਅਰ ਨਹੀਂ ਸੀ ਕਿ ਉਹ ਕੀ ਵੈਪਨ ਉਹ 'ਚ ਯੂਜ਼ ਹੋਇਆ ਹੈ। ਤਾਂ ਉਹ 'ਚ ਵੀ ਸਾਡੀ ਟੀਮਾਂ ਉੱਥੇ ਪਹੁੰਚੀ, ਸਾਰੇ ਸੀਨੀਅਰ ਆਫੀਸਰਸ, SPD ਸਾਹਿਬ, DSP Faridkot, DSPD, incharge CIA, SHO ਸਦਰ ਫਰੀਦਕੋਟ, ਸਾਰੇ ਉੱਥੇ ਮੌਕੇ ਤੇ ਪਹੁੰਚੇ। ਔਰ ਜਦੋਂ ਉੱਥੇ ਡੌਗ ਸਕੁਆਡ ਦੀ ਹੈਲਪ ਨਾਲ ਔਰ ਸਾਡੀ ਫੋਰੈਂਸਿਕ ਐਨਾਲਿਸਿਸ ਦੀ ਹੈਲਪ ਨਾਲ ਜਦੋਂ ਸਾਇੰਟੀਫਿਕਲੀ ਉਹਦੀ ਇੰਜਰੀ ਦਾ ਇੱਕ ਪ੍ਰਾਈਮਾ ਫੇਸੀ ਐਨਾਲਿਸਿਸ ਕੀਤਾ ਗਿਆ, ਤਾਂ ਦੇ ਜਿਹੜੇ ਟੈਲ ਟੇਲ ਸਾਈਨਸ ਜਿਹਨੂੰ ਕਹਿੰਦੇ ਆ, ਤਫਤੀਸ਼ ਪ੍ਰੋਪਰ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਫਾਇਰ ਆਰਮ ਇੰਜਰੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਸਾਰੇ ਸਸਪੈਕਟਸ ਔਰ ਇੱਕ ਇੱਕ ਬੰਦੇ ਨੂੰ ਜਦੋਂ ਪੁੱਛਗਿੱਛ ਉਹਨਾਂ ਦੀ ਸਟਾਰਟ ਕੀਤੀ ਗਈ ਔਰ ਟੈਕਨੀਕਲ ਐਨਾਲਿਸਿਸ ਜਦੋਂ ਹੋਇਆ ਮੋਬਾਈਲ ਡਿਵਾਈਸਿਸ ਦਾ, ਤਾਂ ਫਿਰ ਉਹ 'ਚ ਤਿੰਨ ਜਿਹੜੇ ਦੋਸ਼ੀ ਹੈ ਉਹਨਾਂ ਦਾ ਰੋਲ ਸਾਹਮਣੇ ਆਇਆ। ਮਨਪ੍ਰੀਤ ਕੌਰ, ਜਿਹੜੀ ਕਿ ਵਿਕਟਿਮ ਮਰਨ ਵਾਲੇ ਦੀ ਵਾਈਫ, ਰਵਿੰਦਰ ਸਿੰਘ ਉਰਫ ਸੁੱਖਾ ਔਰ ਤੇਜ ਸਿੰਘ। ਤੇਜ ਸਿੰਘ ਮਰਨ ਵਾਲੇ ਦਾ ਸਹੁਰਾ ਹੈ।
ਇਹਦੇ ਵਿੱਚ ਮੰਤਵ ਇਹ ਸੀ ਕਿ ਮਨਪ੍ਰੀਤ ਕੌਰ ਦੇ ਇਲਿਸਿਟ ਰਿਲੇਸ਼ਨ ਸੀ ਰਵਿੰਦਰ ਕੁਮਾਰ ਉਰਫ ਸੁੱਖਾ, ਜਿਹੜਾ ਕਿ ਤੀਜਾ ਐਕਿਊਜ਼ਡ ਹੈ, ਉਹਦੇ ਨਾਲ, ਔਰ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹਨੇ ਆਪਣੇ ਮਨਪ੍ਰੀਤ ਕੌਰ ਨੇ ਆਪਣੇ ਫਾਦਰ ਨਾਲ ਵੀ ਡਿਸਕਸ ਕੀਤਾ, ਤੇਜ ਸਿੰਘ ਨਾਲ, ਔਰ ਇੱਕ ਪ੍ਰੋਪਰ ਤਰੀਕੇ ਨਾਲ ਇੱਕ ਮੋਟਰਸਾਈਕਲ ਤੇ ਤੇਜ ਸਿੰਘ ਔਰ ਰਵਿੰਦਰ ਕੁਮਾਰ ਸੁੱਖਾ ਉੱਥੇ ਗਏ ਰਾਤੀ ਔਰ ਤੇ ਉਹਦਾ ਮਰਡਰ ਕਰਤਾ। ਇਹ ਜਿਹੜਾ ਵੈਪਨ ਹੈ, ਇਹ ਰਵਿੰਦਰ ਕੁਮਾਰ ਉਰਫ ਸੁੱਖੇ ਦਾ ਨਜਾਇਜ਼ ਵੈਪਨ ਹੈ। ਉਹਨੇ ਪੁਆਇੰਟ ਬਲੈਂਕ ਰੇਂਜ ਤੇ ਉਹਦੇ ਸਿਰ ਤੇ ਫਾਇਰ ਕੀਤਾ, ਜਿਸ ਸੇ ਉਸਕੀ ਮੌਕੇ ਤੇ ਹੀ ਡੈਥ ਹੋ ਗਈ। ਇਹ 'ਚ ਵੀ FIR number 168 dated 8/7/2025 register ਹੋਈ under section 103 and 61(2) BNS and 25, 54, 59 Arms Act। ਦੋਸ਼ੀ ਅਰੈਸਟਡ ਹੈਗੇ ਰਵਿੰਦਰ ਕੁਮਾਰ ਉਰਫ ਸੁੱਖਾ, ਤੇਜ ਸਿੰਘ ਔਰ ਮਨਪ੍ਰੀਤ ਕੌਰ। ਤਾਂ ਇਹ ਕੇਸ ਵੀ ਜਿਹੜਾ ਇੱਕ ਕੰਪਲੀਟਲੀ ਬਲਾਈਂਡ ਕੇਸ ਸੀ ਔਰ ਕਾਫੀ ਇੱਕ ਸੈਂਸੇਸ਼ਨਲ ਕੇਸ ਸੀ, ਉਹਨੂੰ ਵੀ ਫਰੀਦਕੋਟ ਪੁਲਿਸ ਨੇ ਟਾਈਮਲੀ ਉਹਨੂੰ ਟਰੇਸ ਕੀਤਾ। ਜਿਹੜਾ ਤੀਜਾ ਕੇਸ ਹੈ, ਉਹ ਨਾਨਕਸਰ ਬਸਤੀ ਫਰੀਦਕੋਟ ਦਾ ਕੇਸ ਹੈ, ਜਿਹਦੇ 'ਚ ਰਜਨੀ ਉਰਫ ਰਾਜਵੀਰ ਕੌਰ ਦਾ ਮਰਡਰ ਹੋਇਆ, ਜਿਹਦੀ ਸੂਚਨਾ ਸਾਨੂੰ ਕੱਲ੍ਹ ਮਿਲੀ। ਔਰ ਇਹ 'ਚ ਵੀ ਕੁਝ ਹੀ ਘੰਟਿਆਂ 'ਚ, 5-6 ਘੰਟਿਆਂ 'ਚ ਹੀ SHO city 2 Faridkot ਦੀ ਟੀਮ ਔਰ ਲੈਡ ਬਾਏ DSP Faridkot, ਉਹਨਾਂ ਨੇ ਦੋਸ਼ੀ ਰਸ਼ਪਾਲ ਸਿੰਘ ਨੂੰ ਕਾਬੂ ਕੀਤਾ। ਔਰ ਇਹ 'ਚ ਰਸ਼ਪਾਲ ਸਿੰਘ ਜੋ ਹੈ, ਉਹ ਰਾਜਵੀਰ ਕੌਰ ਮ੍ਰਿਤਕ ਉਹਦਾ ਹਸਬੈਂਡ ਹੈ। ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਪੁਰਾਣਾ ਚੱਲਦਾ ਸੀ ਔਰ ਉਹਨੇ ਗੁੱਸੇ ਵਿੱਚ ਆ ਕੇ ਇਹਦਾ ਲੇਡੀ ਦਾ ਮਰਡਰ ਕੀਤਾ। FIR number 300 dated 9/7/25 under sections 103(1) BNS, ਥਾਣਾ ਸਿਟੀ ਫਰੀਦਕੋਟ ਰਜਿਸਟਰ।
ਜਿਹੜਾ ਤੀਜਾ ਕਤਲ ਹੋਇਆ, ਇਹਦੇ ਵਿੱਚ ਕੋਈ ਨਜਾਇਜ਼ ਸੰਬੰਧ ਨੇ ਇਹਨਾਂ ਦੀ ਕਾਰਨ ਸਾਹਮਣੇ ਲੈ ਕੇ ਪਰਿਵਾਰ ਦਾ ਪਹਿਲਾਂ ਕਹਿਣਾ ਸੀ ਕਿ ਇਹ ਘਰੋਂ ਜਾਂਦੀ ਸੀ ਬਾਹਰ, ਕਿਤੇ ਨੂੰ ਪਤਾ ਨਹੀਂ ਲੱਗ ਰਿਹਾ ਸੀ, ਤੇ ਜੇ ਕੋਈ ਮਾਮਲਾ ਸਾਹਮਣੇ ਆਇਆ?
ਹਲੇ ਤੱਕ ਇਸ ਕੇਸ 'ਚ ਇਹ ਚੀਜ਼ ਸਾਹਮਣੇ ਨਹੀਂ ਆਈ ਹੈ। ਬਾਕੀ ਜਿਹੜੇ ਪ੍ਰੀਵੀਅਸ ਦੋ ਕੇਸਿਸ ਹੈ, ਉਹਨਾਂ 'ਚ ਇਹ ਗੱਲ ਸਾਹਮਣੇ ਆਈ ਹੈ।